ਕਿ ਮਾਨ ਸਾਹਿਬ, ਲੈਂਡ ਪੂਲਿੰਗ ਜੋ ਪਾਲਿਸੀ ਆ ਰਹੀ ਹੈ ਤੁਹਾਡੀ, ਇਹ ਪਾਲਿਸੀ ਤੁਹਾਡੇ ਬਹੁਤ ਜ਼ਿਆਦਾ ਖਿਲਾਫ ਜਾ ਰਹੀ ਹੈ ਤੇ ਤੁਹਾਡੇ ਖਿਲਾਫ ਪਿੰਡਾਂ ਦੇ ਵਿੱਚ ਲਹਿਰ ਬਣਨੀ ਸ਼ੁਰੂ ਹੋ ਗਈ ਹੈ ਤੇ ਇਹ ਬਹੁਤ ਵੱਡਾ ਰੂਪ ਧਾਰਨ ਕਰ ਜਾਣਾ ਇਹਨੇ। ਇਹ ਸਮਝ ਲਓ ਕਿ ਜੋ ਦਿੱਲੀ ਅੰਦੋਲਨ ਹੋਇਆ, ਉਹਦੀ ਰਿਫਲੈਕਸ਼ਨ ਸਮਝ ਲਓ ਹੁਣ ਤੁਸੀਂ, ਕਿ ਉਹੀ ਚੀਜ਼ ਹੀ ਸਮਝ ਲਓ ਵੀ ਦੁਬਾਰਾ ਉੱਦਾਂ ਬਹੁਤ ਤਗੜਾ ਅੰਦੋਲਨ ਬਣਦਾ ਜਾ ਰਿਹਾ। ਅਜੇ ਤੁਹਾਨੂੰ ਦਿਸ ਨਹੀਂ ਰਿਹਾ, ਪਰ ਅੰਡਰ ਕਰੰਟ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਤੁਹਾਡੇ ਖਿਲਾਫ ਹਵਾ ਬਣਦੀ ਜਾ ਰਹੀ ਹੈ। ਤੇ ਇਹਨੂੰ ਤੁਸੀਂ ਸੁਹਿਰਦ ਹੋ ਕੇ ਥੱਲੇ ਲੋਕਾਂ ਦੀ ਨਬਜ ਪਛਾਣੋ, ਕਿਉਂਕਿ ਲੋਕ ਜੇ ਇਹ ਚੀਜ਼ ਤੁਸੀਂ ਲੈ ਨਹੀਂ ਪਿੱਛੇ ਹਟਦੇ ਨਾ, ਤੇ ਤੁਸੀਂ ਫੇਰ ਸਮਝ ਲਓ ਪੰਜਾਬ ਨੂੰ ਉਹਨਾਂ ਦੇ ਲੋਕਾਂ ਦੇ ਹੱਥਾਂ ਵੱਲ ਨੂੰ ਦੁਬਾਰਾ ਭੇਜਣਾ ਚਾਹ ਰਹੇ ਹੋ ਕਿ ਜਿਨ੍ਹਾਂ ਤੋਂ ਪੰਜਾਬ ਨੇ, ਜਿਨ੍ਹਾਂ ਨੂੰ ਕੱਢ ਕੇ ਤੁਹਾਨੂੰ ਬਣਾਇਆ ਸੀਐਮ, ਤੇ ਤੁਸੀਂ ਫੇਰ ਬਾਦਲਾਂ ਦੇ ਇਹੋ ਜਿਹੇ ਜਿਹੜੇ ਬੰਦੇ ਪੰਜਾਬ ਨੂੰ ਲੁੱਟਦੇ ਰਹੇ ਆ, ਉਹਨਾਂ ਲੋਕਾਂ ਦੇ ਹੱਥ 'ਚ ਫੇਰ ਭੇਜਣ ਜਾ ਰਹੇ ਹੋ, ਜੇ ਤੁਸੀਂ ਇਹ ਚੀਜ਼ ਵਾਪਸ ਨਹੀਂ ਲੈਂਦੇ, ਜਿਨ੍ਹਾਂ ਨੇ ਪੰਜਾਬ ਪਹਿਲਾਂ ਬਹੁਤ ਨੁਕਸਾਨ ਕੀਤਾ, ਕੌਮ ਦਾ ਵੀ ਕੀਤਾ ਤੇ ਪੰਜਾਬ ਦਾ ਵੀ। ਤੇ ਤੁਸੀਂ ਹੁਣ ਲੋਕਾਂ ਦੀ ਨਬਜ ਫੜ ਲਓ, ਸਮਝ ਲਓ, ਤੇ ਨਹੀਂ ਤਾਂ ਇਹ ਤੁਹਾਡੇ ਹੱਥੋਂ ਗੇਮ ਨਿਕਲਦੀ ਜਾ ਰਹੀ ਹੈ, ਪੰਜਾਬ ਸਮਝੋ ਤੁਹਾਡੇ ਹੱਥੋਂ ਨਿਕਲਦਾ ਜਾ ਰਿਹਾ। ਤੇ ਇਹ ਹੁਣ ਤੁਸੀਂ ਦੇਖ ਲਓ ਵੀ ਪੰਜਾਬ ਨੂੰ ਬਚਾਉਣਾ ਹੈ ਜਾਂ ਪੰਜਾਬ ਨੂੰ ਉਜਾੜਨਾ ਹੈ। ਜੇ ਤੁਸੀਂ ਵਾਕਈ ਪੰਜਾਬ ਦੇ ਪੰਜਾਬ ਦਾ ਭਲਾ ਚਾਹੁੰਦੇ ਹੋ ਤੇ ਚਾਹੁੰਦੇ ਹੋ ਕਿ ਪੰਜਾਬ ਇਹਨਾਂ ਲੋਕਾਂ ਦੇ ਹੱਥ 'ਚ ਨਾ ਜਾਵੇ, ਤੇ ਇਸ ਚੀਜ਼ ਨੂੰ ਵਾਪਸ ਲੈ ਲਓ, ਕਿਉਂਕਿ ਸਾਰੇ ਲੋਕ ਦਿਲੋਂ ਇਸ ਚੀਜ਼ ਦੇ ਖਿਲਾਫ ਨੇ, ਬਹੁਤ ਵਿਰੋਧ ਹੋ ਰਿਹਾ ਇਸ ਚੀਜ਼ ਦਾ। ਹੋ ਸਕਦਾ ਤੁਹਾਨੂੰ ਨਾ ਪਤਾ ਲੱਗਦਾ ਹੋਵੇ ਕਿ ਵੀ ਤੁਸੀਂ ਇਹ ਸੋਚਦੇ ਹੋ ਕਿ ਥੋੜੇ ਜਿਹੇ ਲੋਕ ਆ ਜਾਂ ਏਡਾ ਵੱਡੀ ਗੱਲ ਨਹੀਂ ਹੈ, ਪਰ ਮਾਨ ਸਾਹਿਬ, ਇਹ ਬਹੁਤ ਵੱਡੇ ਲੈਵਲ ਤੇ ਗੱਲ ਪਹੁੰਚ ਗਈ ਹੈ ਤੇ ਇਹਨੂੰ ਹੁਣੇ ਹੀ ਰੋਕ ਲਓ, ਤੁਸੀਂ ਰੋਕ ਸਕਦੇ ਹੋ। ਜੇ ਤੁਸੀਂ ਇਸ ਚੀਜ਼ ਨੂੰ ਕੰਟਰੋਲ ਨਾ ਕੀਤਾ ਨਾ, ਤੇ ਤੁਸੀਂ ਸਮਝ ਲਓ ਫੇਰ ਪੰਜਾਬ ਦੋਖੀਆਂ ਦੇ ਹੱਥ 'ਚ ਦੇਣ ਦੀ ਸਮਝ ਲਓ ਤੁਸੀਂ ਆਪ ਹੀ ਸ਼ੁਰੂ ਸ਼ੁਰੂਆਤ ਕਰ ਚੁੱਕੇ ਹੋ। ਤੇ ਇਹਨੂੰ ਪੰਜਾਬ ਨਹੀਂ ਚਾਹੁੰਦਾ ਕਿ ਦੁਬਾਰਾ ਫੇਰ ਉਹਨਾਂ ਲੋਕਾਂ ਦੇ ਹੱਥ 'ਚ ਗੇਮ ਆਵੇ ਤੇ ਫੇਰ ਗਲਤ ਬੰਦੇ ਸਾਡੇ ਤੇ ਆ ਕੇ ਸਿਰਾਂ ਤੇ ਬਹਿ ਜਾਣ। ਤੇ ਲੋਕ ਚਾਹੁੰਦੇ ਆ ਕਿ ਇਹ ਕੰਮ ਦੁਬਾਰਾ ਨਾ ਇਹ ਕਿਤੇ ਫੇਰ ਉਹੀ ਕੰਮ ਚੱਲ ਪਵੇ ਤੇ ਫੇਰ ਉਹ ਬੰਦੇ ਆ ਕੇ ਪੰਜਾਬ ਦੇ ਸਿਰ ਤੇ ਬਹਿ ਜਾਣ। ਤੇ ਤੁਸੀਂ ਹੁਣ ਇਸ ਚੀਜ਼ ਨੂੰ